ਪੰਜਾਬੀਆਂ ਨੂੰ ਮੁੱਖ ਮੰਤਰੀ Bhagwant Mann ਨੇ ਵੱਡੀ ਸੌਗਾਤ ਦਿੱਤੀ ਹੈ। ਦਿੱਲੀ ਏਅਰਪੋਰਟ ਤੇ ਪੰਜਾਬੀਆਂ ਲਈ ਆਈਜੀਆਈ ਏਅਰਪੋਰਟ ਟਰਮੀਨਲ ਤਿੰਨ 'ਚ ਸਪੈਸ਼ਲ ਕਾਊਂਟਰ ਖੋਲ੍ਹਿਆ ਗਿਆ ਹੈ। ਐਨਆਰਆਈਜ਼ ਤੇ ਹੋਰ ਯਾਤਰੀਆਂ ਨੂੰ ਇਸ help desk ਜ਼ਰੀਏ ਚੌਵੀ ਘੰਟੇ ਮਦਦ ਮਿਲੇਗੀ। ਪੰਜਾਬ ਸਰਕਾਰ ਤੇ ਦਿੱਲੀ ਵਿਚਾਲੇ ਦੋ ਸਾਲ ਲਈ ਸਮਝੌਤਾ ਹੋਇਆ। ਹੈਲਪ ਸੈਂਟਰ ਨੰਬਰ ਜ਼ੀਰੋ ਇੱਕ ਇੱਕ ਛੇ ਇੱਕ ਦੋ ਤਿੰਨ ਦੋ ਇੱਕ ਅੱਠ ਦੋ ਵੀ ਜਾਰੀ ਕੀਤਾ ਗਿਆ। ਫਤਿਹਗੜ੍ਹ ਸਾਹਿਬ 'ਚ ਨਿਹੰਗ ਸਿੰਘ ਆਪਸ 'ਚ ਭਿੜ ਗਏ। ਇੱਕ ਨਿਹੰਗ ਨੇ ਤਲਵਾਰ ਨਾਲ ਦੂਜੇ ਤੇ ਅਟੈਕ ਕਰ ਦਿੱਤਾ। ਝੜਪ 'ਚ ਗੰਭੀਰ ਰੂਪ ਨਾਲ ਜ਼ਖਮੀ ਹੋਏ ਨਿਹੰਗ ਨੂੰ ਚੰਡੀਗੜ੍ਹ ਪੀਜੀਆਈ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੁਲਜ਼ਮ ਨਿਹੰਗ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਘੋੜਿਆਂ ਦੀ ਸੇਵਾ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ। National Highway Authority of India ਦੇ ਠੇਕੇਦਾਰਾਂ ਨੂੰ ਧਮਕੀ ਦੇਣ ਦੇ ਮਾਮਲੇ 'ਚ ਲੁਧਿਆਣਾ ਪੁਲਿਸ ਨੇ ਪਰਚਾ ਦਰਜ ਕਰ ਲਿਆ। ਸੰਦੀਪ ਸ਼ਰਮਾ ਅਤੇ ਮਨੀਸ਼ ਗੋਦਾਰਾ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਬਾਲਾਜੀ ਟ੍ਰੇਡਿੰਗ ਕੰਪਨੀ ਦੇ ਦੋਵੇਂ ਮੁਲਜ਼ਮ ਕਰਮਚਾਰੀ ਨੇ। ਪੁਲਿਸ ਨੇ ਅਣਪਛਾਤਿਆਂ ਖਿਲਾਫ ਵੀ ਮਾਮਲਾ ਦਰਜ ਕੀਤਾ ਹੈ। ਦਰਅਸਲ ਐਨ ਐਚ ਏ ਆਈ ਤੇ ਬਾਲਾਜੀ ਕੰਪਨੀ ਵਿਚਾਲੇ ਪੈਸਿਆਂ ਦਾ ਵਿਵਾਦ ਚੱਲ ਰਿਹਾ ਸੀ। ਦੱਸਿਆ ਜਾ ਰਿਹਾ ਕਿ ਸੜਕ ਬਣਾਉਣ ਲਈ ਮਟੀਰੀਅਲ ਬਾਲਾਜੀ ਕੰਪਨੀ ਦੇ ਰਹੀ ਹੈ, ਠੇਕਾ ਉਸਨੇ ਲਿਆ ਹੋਇਆ, ਜਿਸ ਦਾ ਪੈਸਿਆਂ ਨੂੰ ਲੈ ਕੇ ਵਿਵਾਦ ਸੀ। ਆਰਬੀਆਈ ਵੱਲੋਂ ਰੈਪੋ ਰੇਟ ਛੇ ਪੁਆਇੰਟ ਪੰਜ ਪਰਸੈਂਟ ਬਰਕਰਾਰ ਰੱਖਣ ਦਾ ਐਲਾਨ ਕੀਤਾ ਗਿਆ। ਆਰਬੀਆਈ ਨੇ ਵਿਆਜ ਦਰ 'ਚ ਕੋਈ ਵੀ ਬਦਲਾਵ ਨਹੀਂ ਕੀਤਾ। ਲਗਾਤਾਰ ਅੱਠਵੀਂ ਵਾਰ ਰੈਪੋ ਰੇਟ ਸਾਢੇ ਛੇ ਪਰਸੈਂਟ ਬਰਕਰਾਰ ਰੱਖੀ ਹੈ, ਯਾਨੀ ਗ੍ਰਾਹਕਾਂ ਦੀ ਲੋਨ ਦੀ ਈਐਮਆਈ ਨਾ ਵਧੀ ਹੈ ਨਾ ਘਟੀ ਹੈ। ਰੈਪੋ ਰੇਟ 'ਚ ਆਖਰੀ ਬਦਲਾਅ ਫਰਵਰੀ ਦੋ ਹਜ਼ਾਰ ਤੇਈ 'ਚ ਹੋਇਆ ਸੀ। ਆਰਬੀਆਈ ਦੇ ਗਵਰਨਰ ਸ਼ਕਤੀਕਾਂਤਾ ਦਾਸ ਨੇ ਇਸ ਬਾਬਤ ਜਾਣਕਾਰੀ ਦਿੱਤੀ। ਸੇਵਾਮੁਕਤ ਜੱਜਾਂ ਦੇ ਸਿਆਸਤ ਚ ਆਉਣ ਤੇ ਸੀਜੇਆਈ ਚੰਦਰਚੂੜ ਸਿੰਘ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਰਿਟਾਇਰਡ ਹੁੰਦੇ ਹੀ ਜੱਜ ਰਾਜਨੀਤੀ 'ਚ ਨਾ ਆਉਣ। ਕੱਲ੍ਹ ਤੁਸੀਂ ਕੋਰਟ 'ਚ ਸੀ ਤੇ ਅੱਜ ਸਿਆਸੀ ਪਾਰਟੀ 'ਚ, ਲੋਕ ਕੀ ਸੋਚਣਗੇ? ਥੋੜਾ ਸਮਾਂ ਦੇਣਾ ਚਾਹੀਦਾ ਹੈ। ਇੱਕ ਵਾਰ ਜਦੋਂ ਤੁਸੀਂ ਜੱਜ ਨਿਯੁਕਤ ਹੋ ਜਾਂਦੇ ਹੋ ਤਾਂ ਉਮਰ ਭਰ ਜੱਜ ਰਹਿੰਦੇ ਹੋ, ਲੋਕ ਤੁਹਾਨੂੰ ਹਮੇਸ਼ਾ ਜੱਜ ਹੀ ਸੋਚਦੇ ਨੇ। ਦਰਅਸਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੱਛਮੀ ਬੰਗਾਲ 'ਚ ਇੱਕ ਰਿਟਾਇਰਡ ਜੱਜ ਟੀਐਮਸੀ 'ਚ ਸ਼ਾਮਲ ਹੋ ਗਏ ਸਨ। ਸੁਨੀਤਾ ਵਿਲੀਅਮਸ ਨੂੰ ਹਾਲੇ ਸਪੇਸ ਤੋਂ ਧਰਤੀ ਤੇ ਵਾਪਸ ਆਉਣ 'ਚ ਲੰਮਾ ਸਮਾਂ ਲੱਗ ਸਕਦਾ ਹੈ। ਦੋ ਹਜ਼ਾਰ ਪੱਚੀ ਤੱਕ ਸੁਨੀਤਾ ਦੀ ਧਰਤੀ ਤੇ ਵਾਪਸੀ ਹੋ ਸਕਦੀ ਹੈ। ਨਾਸਾ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ 'ਚ ਵਾਪਸੀ ਦੀ ਯੋਜਨਾ ਤੇ ਐਲਨ ਮਸਕ ਦੀ ਕੰਪਨੀ ਸਪੇਸ ਐਕਸ ਨਾਲ ਮਿਲ ਕੇ ਕੰਮ ਚੱਲ ਰਿਹਾ ਹੈ। ਦਰਅਸਲ ਪੰਜ ਜੂਨ ਤੋਂ ਪੁਲਾੜ 'ਚ ਸੁਨੀਤਾ ਵਿਲੀਅਮ ਫਸੀ ਹੈ। ਸੱਤ ਦਿਨਾਂ ਦਾ ਮਿਸ਼ਨ ਸੀ, ਪਰ ਦੋ ਮਹੀਨੇ ਤੋਂ ਸੁਨੀਤਾ ਸਪੇਸ 'ਚ ਨੇ। ਸਟਾਰਲਾਈਨਰ ਪੁਲਾੜ ਯਾਨ 'ਚ ਖਰਾਬੀ ਕਰਕੇ ਮਿਸ਼ਨ ਰੋਕਿਆ ਗਿਆ। ਫਰੀਦਕੋਟ 'ਚ ਸ਼ਰੇਆਮ ਨਸ਼ਾ ਵਿਕਣ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਪੁਲਿਸ ਸਟੇਸ਼ਨ ਤੋਂ ਮਹਿਜ਼ ਪੰਜ ਸੌ ਮੀਟਰ ਦੀ ਦੂਰੀ ਤੇ ਇਹ ਨਸ਼ਾ ਵਿਕ ਰਿਹਾ ਹੈ। ਪਿਛਲੇ ਦਿਨੀ ਆਪਰੇਸ਼ਨ ਈਗਲ ਤਹਿਤ ਪਿੰਡ ਰਾਈਆਂਵਾਲਾ 'ਚ ਭਾਰੀ ਪੁਲਿਸ ਬਲ ਨਾਲ ਰੇਡ ਕੀਤੀ ਗਈ ਸੀ, ਪਰ ਮਹਿਜ਼ ਅੱਠ ਪੱਤੇ ਨਸ਼ੀਲੀਆਂ ਗੋਲੀਆਂ ਹੀ ਬਰਾਮਦ ਹੋਈਆਂ। ਸਥਾਨਕ ਲੋਕਾਂ ਨੇ ਸ਼ਰੇਆਮ ਵਿਕ ਰਹੇ ਨਸ਼ੇ ਤੇ ਨੱਥ ਪਾਉਣ ਦੀ ਮੰਗ ਕੀਤੀ। ਹਿਮਾਚਲ ਦੇ ਊਨਾ ਦੇ ਵਿੱਚ ਵੱਡਾ ਸੜਕੀ ਹਾਦਸਾ ਵਾਪਰਿਆ। ਪੀਰ ਨਿਗਾਹੇ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸ਼ਰਧਾਲੂਆਂ ਨਾਲ ਭਰੀ ਟਰੈਕਟਰ ਟਰਾਲੀ ਪਲਟ ਗਈ। ਹਾਦਸੇ 'ਚ ਪੰਦਰਾਂ ਦੇ ਕਰੀਬ ਸ਼ਰਧਾਲੂ ਜ਼ਖਮੀ ਹੋਏ ਨੇ। ਸਾਰੇ ਸ਼ਰਧਾਲੂ ਪੰਜਾਬ ਦੇ ਮਾਨਸਾ ਦੇ ਦੱਸੇ ਜਾ ਰਹੇ ਨੇ, ਜੋ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਏ ਸਨ। ਘਟਨਾ ਤੋਂ ਬਾਅਦ ਤਸਵੀਰਾਂ ਸਾਹਮਣੇ ਆਈਆਂ, ਜਿਸ 'ਚ ਟਰੈਕਟਰ ਟਰਾਲੀ ਦੀ ਹਾਲਤ ਬਿਆਨ ਕਰ ਰਹੀ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਨਿੱਜੀ ਬੱਸ ਤੇ ਕਾਰ ਵਿਚਾਲੇ ਭਿਆਨਕ ਟੱਕਰ ਹੋਈ। ਵਾਹਨਾਂ ਦਾ ਭਾਰੀ ਨੁਕਸਾਨ ਹੋਇਆ। ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਪਰ ਸਵਾਰੀਆਂ ਕਾਰ ਸਵਾਰਾਂ ਦਾ ਵਾਲ-ਵਾਲ ਬਚਾਅ ਹੋ ਗਿਆ। ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਫਾਜ਼ਿਲਕਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਚੰਡੀਗੜ੍ਹ ਪੁਲਿਸ ਤੇ ਜ਼ਿਲ੍ਹਾ ਕ੍ਰਾਈਮ ਸੈੱਲ ਨੇ ਪੰਜਾਹ ਕਰੋੜ ਰੁਪਏ ਤੋਂ ਵੱਧ ਦੀ ਧੋਖਾਧੜੀ ਦੇ ਮਾਮਲੇ 'ਚ ਇੱਕ ਭਗੌੜੇ ਮੁਲਜ਼ਮ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈ। ਦੋਵੇਂ ਮੁਲਜ਼ਮ ਇੱਕ ਬਹੁਤ ਵੱਡੇ ਨੈਟਵਰਕ ਦਾ ਹਿੱਸਾ ਸੀ, ਜੋ ਲੋਕਾਂ ਨੂੰ ਬਾਹਰ ਭੇਜਣ ਦੇ ਨਾਂ ਤੇ ਠੱਗੀ ਮਾਰਦੇ ਸੀ। ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਲੋਕਾਂ ਨਾਲ ਧੋਖਾਧੜੀ ਕੀਤੀ ਜਾ ਰਹੀ ਸੀ ਤੇ ਪੰਜਾਹ ਤੋਂ ਵੱਧ ਸ਼ਿਕਾਇਤਾਂ ਦੇ ਮਾਮਲੇ ਚੰਡੀਗੜ੍ਹ ਪੁਲਿਸ ਕੋਲ ਪਹੁੰਚ ਚੁੱਕੇ ਸੀ। ਅੰਮ੍ਰਿਤਸਰ ਦੇ ਗੁਮਟਾਲਾ ਚੌਂਕ 'ਚ ਲੁੱਟ ਦੀ ਨੀਅਤ ਨਾਲ ਇੱਕ ਨੌਜਵਾਨ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਨੌਜਵਾਨ ਨੂੰ ਰਸਤੇ 'ਚ ਹੀ ਕੁਝ ਅਣਪਛਾਤੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ। ਨਕਦੀ ਲੁੱਟ ਕੇ ਫਰਾਰ ਹੋ ਗਏ। ਪੀੜਿਤ ਹਸਪਤਾਲ 'ਚ ਜ਼ੇਰੇ ਇਲਾਜ ਹੈ। ਪੁਲਿਸ ਨੇ ਆਸ-ਪਾਸ ਦੇ ਸੀਸੀਟੀਵੀ ਖੰਗਾਲਣੇ ਸ਼ੁਰੂ ਕਰ ਦਿੱਤੇ। ਫਾਜ਼ਿਲਕਾ ਦੇ ਡਿਪਟੀ ਸੀ ਡਿਪਟੀ ਕਮਿਸ਼ਨਰ ਤੇ ਅਬੋਹਰ ਨਗਰ ਨਿਗਮ ਦੇ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਵਾਕ ਵਿਦ ਕਮਿਸ਼ਨਰ ਥੀਮ ਤਹਿਤ ਅਬੋਹਰ ਵਿਖੇ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਜਾਣੀਆਂ ਤੇ ਸਫਾਈ ਵਿਵਸਥਾ ਦਾ ਨਿਰੀਖਣ ਕੀਤਾ। ਮੌਕੇ ਤੇ ਹੀ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਲੋਕਾਂ ਦੇ ਕੰਮਾਂ ਦਾ ਹੱਲ ਕਰਨ ਅਤੇ ਸੜਕ ਤੇ ਸਫਾਈ ਵਿਵਸਥਾ ਤੇ ਧਿਆਨ ਰੱਖਿਆ ਜਾਵੇ। ਹੁਸ਼ਿਆਰਪੁਰ ਦੇ ਟਾਂਡਾ 'ਚ ਇੱਕ ਘਰ 'ਚ ਰਹਿੰਦੇ ਤਿੰਨ ਪ੍ਰਵਾਸੀ ਮਜ਼ਦੂਰਾਂ ਦੇ ਕਮਰਿਆਂ 'ਚੋਂ ਚੋਰਾਂ ਨੇ ਨਕਦੀ ਤੇ ਮੋਬਾਈਲ ਫੋਨ ਚੋਰੀ ਕਰ ਲਏ। ਪ੍ਰਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਫਲ ਤਿਆਰ ਕਰਨ ਦਾ ਕੰਮ ਕਰਦੇ ਹਾਂ ਤੇ ਬੀਤੀ ਰਾਤ ਕਰੀਬ ਦਸ ਵਜੇ ਸੌਂ ਗਏ ਸੀ। ਸਵੇਰ ਉੱਠ ਕੇ ਦੇਖਿਆ ਤਾਂ ਕਮਰੇ 'ਚ ਸਮਾਨ ਖਿਲਰਿਆ ਪਿਆ ਸੀ। ਕਮਰੇ 'ਚੋਂ ਨਕਦੀ ਤੇ ਦੋ ਫੋਨ ਗਾਇਬ ਸੀ। ਪੁਲਿਸ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ 'ਚ ਬਰਸਾਤ ਦੇ ਪਾਣੀ ਨੂੰ ਲੈ ਕੇ ਦੋ ਗੁਆਂਢੀਆਂ ਦਾ ਆਪਸ ਝਗੜਾ ਹੋ ਗਿਆ। ਝਗੜਾ ਇੰਨਾ ਵੱਧ ਗਿਆ ਕਿ ਗੱਲ ਥਾਣੇ ਤੱਕ ਪਹੁੰਚ ਗਈ। ਇੱਕ ਗੁਆਂਢੀ ਨੇ ਕਿਹਾ ਕਿ ਬਰਸਾਤ ਹੋਣ ਕਰਕੇ ਸੀਵਰੇਜ ਦਾ ਪਾਣੀ ਗਲੀ 'ਚ ਇਕੱਠਾ ਹੋਇਆ ਪਿਆ ਸੀ ਤੇ ਗੁਆਂਢੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸੀ। ਇਨਸਾਫ ਨਾ ਮਿਲਣ ਤੇ ਥਾਣੇ ਦੇ ਬਾਹਰ ਹੀ ਆਪਣੇ ਆਪ ਨੂੰ ਅੱਗ ਲਾ ਕੇ ਆਤਮ ਹੱਤਿਆ ਕਰਨ ਦੀ ਗੱਲ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਐਮਪੀ ਡਾਕਟਰ ਅਮਰ ਸਿੰਘ ਨੇ ਕੇਂਦਰੀ ਖਾਦ ਮੰਤਰੀ ਜੇਪੀ ਨੱਡਾ ਨਾਲ ਮੁਲਾਕਾਤ ਕੀਤੀ ਤੇ ਮੰਗ ਰੱਖੀ ਕਿ ਪੰਜਾਬ ਦੇ ਕਿਸਾਨਾਂ ਨੂੰ ਚੰਗੀ ਕੁਆਲਿਟੀ ਦੀ ਯੂਰੀਆ ਤੇ ਡੀਏਪੀ ਦੀ ਲੋੜੀਂਦੀ ਸਪਲਾਈ ਯਕੀਨੀ ਬਣਾਈ ਜਾਵੇ। ਡਾਕਟਰ ਅਮਰ ਸਿੰਘ ਨੇ ਸਾਰਾ ਮਾਮਲਾ ਕੇਂਦਰੀ ਮੰਤਰੀ ਦੇ ਧਿਆਨ 'ਚ ਲਿਆਉਂਦਿਆਂ ਕਿਹਾ ਕਿ ਪੰਜਾਬ ਨੂੰ ਭੇਜੇ ਗਏ ਸੱਠ ਫੀਸਦੀ ਡੀਏਪੀ ਸੈਂਪਲ ਕੁਆਲਿਟੀ ਟੈਸਟਾਂ 'ਚ ਫੇਲ ਹੋਏ ਨੇ ਤੇ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ। ਨਾਲ ਹੀ ਕਿਹਾ ਕਿ ਪੰਜਾਬ ਕੋਲ ਡੀਏਪੀ ਦਾ ਬਹੁਤ ਘੱਟ ਸਟਾਕ ਹੈ ਤੇ ਭਾਰਤ ਸਰਕਾਰ ਵੱਲੋਂ ਹੁਣ ਤੱਕ ਪੰਜਾਬ ਨੂੰ ਭੇਜਿਆ ਗਿਆ ਸਟਾਕ ਪਿਛਲੇ ਸਾਲਾਂ ਨਾਲੋਂ ਬਹੁਤ ਘੱਟ ਹੈ। ਪਾਣੀਪਤ ਦੀ ਜੋਤੀ ਕਲੋਨੀ 'ਚ ਰੌਂਗਟੇ ਖੜੇ ਕਰਨ ਵਾਲੀ ਘਟਨਾ ਵਾਪਰੀ, ਜਿੱਥੇ ਮਾਸੀ ਦੇ ਘਰ ਰਹਿ ਰਹੀ ਅੱਠ ਸਾਲ ਦੀ ਮਾਸੂਮ ਦਾ ਕਤਲ ਕਰ ਦਿੱਤਾ ਗਿਆ। ਬੱਚੀ ਦੇ ਸਰੀਰ ਤੇ ਡਾਂਗਾਂ ਤੇ ਰੱਸੀ ਦੇ ਨਿਸ਼ਾਨ ਮਿਲੇ ਨੇ। ਮਾਸੂਮ ਜੁਨੈਬ ਦੇ ਕਤਲ ਮਾਮਲੇ 'ਚ ਪੁਲਿਸ ਨੇ ਬੱਚੀ ਦੇ ਮਾਸੀ ਮਾਸੜ ਨੂੰ ਗ੍ਰਿਫਤਾਰ ਕੀਤਾ ਹੈ। ਜੁਨੈਬ ਕਰੀਬ ਡੇਢ ਮਹੀਨਾ ਪਹਿਲਾਂ ਹੀ ਆਪਣੀ ਮਾਸੀ ਦੇ ਘਰ ਰਹਿਣ ਆਈ ਸੀ। ਪੁਲਿਸ ਬੱਚੀ ਦੀ ਲਾਸ਼ ਨੂੰ ਕਸਟਡੀ 'ਚ ਲੈ ਕੇ ਕਤਲ ਦੇ ਕਾਰਨਾਂ ਦਾ ਪਤਾ ਲਾਉਣ 'ਚ ਜੁਟ ਗਈ।
ਬਠਿੰਡਾ ਦੇ ਤਲਵੰਡੀ ਸਾਬੋ ਹਲਕੇ ਦੇ ਇੱਕ ਪਟਵਾਰੀ ਤੇ ਹਲਕਾ ਵਿਧਾਇਕਾ ਨੇ ਤੁਰੰਤ ਕਾਰਵਾਈ ਕੀਤੀ ਅਤੇ ਪਟਵਾਰੀ ਨੂੰ ਡਿਊਟੀ ਤੋਂ ਮੁਅੱਤਲ ਕਰ ਦਿੱਤਾ। ਦਰਅਸਲ ਪਟਵਾਰੀ ਮਨਿੰਦਰ ਸਿੰਘ ਖਿਲਾਫ ਤਲਵੰਡੀ ਸਾਬੋ ਦੇ ਕਿਸਾਨ ਨੇ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਰਿਸ਼ਵਤ ਮੰਗਣ ਦੀ ਲਿਖਤੀ ਸ਼ਿਕਾਇਤ ਦਿੱਤੀ ਸੀ, ਜਿਸ ਤੇ ਤੁਰੰਤ ਕਾਰਵਾਈ ਕੀਤੀ ਗਈ। ਵਿਧਾਇਕ ਨੇ ਜ਼ਿਲ੍ਹੇ ਦੇ ਡੀਸੀ ਜਸਪ੍ਰੀਤ ਸਿੰਘ ਨੂੰ ਕਾਰਵਾਈ ਕਰਨ ਲਈ ਕਿਹਾ, ਜਿਸ ਤੋਂ ਬਾਅਦ ਐਕਸ਼ਨ। ਬਰੇਲੀ 'ਚ ਹਾਈ ਟੈਂਸ਼ਨ ਬਿਜਲੀ ਦੀ ਲਾਈਨ ਦੀ ਚਪੇਟ 'ਚ ਆਉਣ ਕਰਕੇ ਬੱਚਿਆਂ ਦੇ ਝੂਲੇ 'ਚ ਕਰੰਟ ਆ ਗਿਆ। ਇੱਕ ਬੱਚੇ ਦੀ ਮੌਤ ਹੋ ਗਈ, ਤਿੰਨ ਜ਼ਖਮੀ ਹੋ ਗਏ। ਦਰਅਸਲ ਤੀਆਂ ਦੇ ਤਿਉਹਾਰ ਕਰਕੇ ਪਿੰਡ 'ਚ ਮੇਲਾ ਲੱਗਿਆ ਸੀ। ਟਰਾਂਸਫਾਰਮਰ ਦੇ ਨੇੜੇ ਹੀ ਜੰਪਿੰਗ ਝੂਲਾ ਲਾਇਆ ਗਿਆ ਸੀ। ਦੇਵਰੀਆ ਦੇ ਸ਼ਰੀਫ ਨਗਰ ਪਿੰਡ ਦੀ ਪੂਰੀ ਘਟਨਾ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਬਟਾਲਾ 'ਚ ਹਾਈਵੇ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਕਰੇਟਾ ਕਾਰ ਦਾ ਟਾਇਰ ਫਟਣ ਨਾਲ ਕਾਰ ਨੇ ਸਵਾਰੀਆਂ ਨਾਲ ਭਰੇ ਈ ਰਿਕਸ਼ੇ ਨੂੰ ਟੱਕਰ ਮਾਰ ਦਿੱਤੀ। ਈ ਰਿਕਸ਼ਾ ਸੜਕ ਤੋਂ ਕਈ ਫੁੱਟ ਹੇਠਾਂ ਹੇਠਾਂ ਖੇਤਾਂ ਜਾ ਡਿੱਗਿਆ ਤੇ ਕਾਰ ਵੀ ਪਲਟ ਗਈ। ਕਾਰ ਦਾ ਅਗਲਾ ਹਿੱਸਾ ਨੁਕਸਾਨਿਆ ਗਿਆ। ਕਾਰ ਡਰਾਈਵਰ ਜ਼ਖਮੀ ਹੋਇਆ ਤਾਂ ਈ ਰਿਕਸ਼ਾ ਸਵਾਰ ਪੰਜ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ। ਤਰਨਤਾਰਨ ਦੇ ਪਿੰਡ ਝਾਮਕੇ ਕਲਾਂ ਦੇ ਸਤਾਰਾਂ ਸਾਲ ਦੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ। ਨੌਜਵਾਨ ਅਬੀ ਨੂਰ ਘਰੋਂ ਦੋਸਤ ਨਾਲ ਘੁੰਮਣ ਲਈ ਬਾਹਰ ਗਿਆ ਸੀ ਤਾਂ ਦੋਸਤ ਨੇ ਪਰਿਵਾਰ ਨੂੰ ਦੱਸਿਆ ਕਿ ਅਬੀ ਨੂਰ ਦਾ ਐਕਸੀਡੈਂਟ ਹੋਇਆ, ਜਿਸ 'ਚ ਉਹ ਗੰਭੀਰ ਜ਼ਖਮੀ ਹੋ ਗਿਆ। ਅੱਠ ਦਿਨ ਕੋਮਾ 'ਚ ਰਹਿਣ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੋਸਤ ਤੇ ਕਤਲ ਦੇ ਇਲਜ਼ਾਮ ਲਾਏ। ਭਿਵਾਨੀ 'ਚ ਫੌਜੀ ਦੇ ਸਾਹਮਣੇ ਹੀ ਉਸਦੇ ਭਰਾ ਦਾ ਕੁਝ ਬਦਮਾਸ਼ਾਂ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮਿੰਨੀ ਬਾਈਪਾਸ ਤੇ ਇਹ ਘਟਨਾ ਵਾਪਰੀ। ਦਰਅਸਲ ਅਜੀਤਪੁਰਾ ਪਿੰਡ ਦਾ ਨਵੀਨ ਆਪਣੇ ਫੌਜੀ ਭਰਾ ਨੂੰ ਲੈਣ ਲਈ ਗਿਆ ਸੀ ਕਿ ਉਸ ਨੂੰ ਫੋਨ ਕਰਕੇ ਕੁਝ ਨੌਜਵਾਨਾਂ ਨੇ ਬੁਲਾਇਆ ਤਾਂ ਬਾਈਕ ਸਵਾਰਾਂ ਨੇ ਚਾਕੂਆਂ ਨਾਲ ਅਟੈਕ ਕਰ ਦਿੱਤਾ। ਹਸਪਤਾਲ 'ਚ ਇਲਾਜ ਦੌਰਾਨ ਨਵੀਨ ਦੀ ਮੌਤ ਹੋ ਗਈ। ਲੁਧਿਆਣਾ 'ਚ ਸਮਾਰਟ ਮੀਟਰਾਂ ਨੂੰ ਲੈ ਕੇ ਕਾਰੋਬਾਰੀਆਂ ਤੇ ਬਿਜਲੀ ਬੋਰਡ ਦੇ ਨਾਲ ਕੰਪਨੀ ਦੀ ਬੈਠਕ ਹੋਈ ਤੇ ਕਾਰੋਬਾਰੀਆਂ ਨੇ ਮਾਰਚ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਮੰਗਿਆ। ਬੈਠਕ ਤੋਂ ਬਾਅਦ ਕਾਰੋਬਾਰੀਆਂ ਨੇ ਕਿਹਾ ਕਿ ਇਸ ਵੇਲੇ ਇੰਡਸਟਰੀ ਪਹਿਲਾਂ ਹੀ ਕਾਫੀ ਨੁਕਸਾਨ 'ਚ ਹੈ, ਅਸੀਂ ਬਿਜਲੀ ਬੋਰਡ ਨੂੰ ਪਹਿਲਾਂ ਹੀ ਉਹਨਾਂ ਦੀ ਬਿਜਲੀ ਦੀ ਗੁਣਵੱਤਾ ਸੁਧਾਰਨ ਲਈ ਕਿਹਾ ਹੈ। ਉਹਨਾਂ ਕਿਹਾ ਕਿ ਅਸੀਂ ਪਹਿਲਾਂ ਹੀ ਮਹਿੰਗੀ ਬਿਜਲੀ ਲੈ ਰਹੇ ਹਾਂ, ਇੰਡਸਟਰੀ ਤੇ ਹੋਰ ਕੁਆਲਿਟੀ ਮੀਟਰ ਲਾਉਣ ਦਾ ਬੋਝ ਪਾਇਆ ਜਾਵੇ। ਬਠਿੰਡਾ ਦੇ ਮੌੜ ਮੰਡੀ 'ਚ ਕਿਸਾਨਾਂ ਨੇ ਬਠਿੰਡਾ ਚੰਡੀਗੜ੍ਹ ਸੜਕ ਜਾਮ ਕਰਕੇ ਧਰਨਾ ਲਾਇਆ। ਮਾਮਲਾ ਮੌੜ ਮੰਡੀ ਦੇ ਆੜ੍ਹਤੀਏ ਵੱਲੋਂ ਕਿਸਾਨਾਂ ਤੇ ਕਰੋੜਾਂ ਰੁਪਏ ਨਾ ਦੇਣ ਦਾ ਇਲਜ਼ਾਮ ਹੈ। ਕਿਸਾਨਾਂ ਮੁਤਾਬਕ ਲੱਖਾਂ ਰੁਪਏ ਦੀ ਰਾਸ਼ੀ ਆੜ੍ਹਤੀ ਅੰਮ੍ਰਿਤਪਾਲ ਕੋਲ ਰੱਖੀ ਹੋਈ ਸੀ, ਜੋ ਕਰੋੜਾਂ ਦੀ ਬਣ ਗਈ ਤਾਂ ਹੁਣ ਆੜ੍ਹਤੀ ਮੌੜ ਮੰਡੀ ਛੱਡ ਕੇ ਮੋਹਾਲੀ ਚਲਾ ਗਿਆ। ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਕਾਰਵਾਈ ਨਹੀਂ ਹੋਈ। ਖੰਨਾ ਦੇ ਪਿੰਡ ਇਕੁਲਾਹਾ 'ਚ ਹੋਏ ਗੁਰਦੀਪ ਸਿੰਘ ਕਤਲ ਮਾਮਲੇ 'ਚ ਦਮਨ ਔਜਲਾ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੁਤਾਬਕ ਐਸਐਸਪੀ ਦਫ਼ਤਰ ਦੇ ਬਾਹਰ ਮੁੜ ਧਰਨਾ ਲਾਇਆ। ਦਮਨ ਔਜਲਾ ਪੰਜਾਬੀ ਗਾਇਕ ਕੁਲਦੀਪ ਸਿੰਘ ਵਿੱਕੀ ਉਰਫ ਵੀ ਦੀਪ ਦਾ ਬੇਟਾ ਹੈ। ਗਾਇਕ ਵੀ ਦੀਪ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ। ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਕਬੂਤਰ ਉਡਾਉਣ ਦੇ ਮੁਕਾਬਲੇ ਤੋਂ ਬਾਅਦ ਹੋਈ ਲੜਾਈ 'ਚ ਇੱਕੀ ਸਾਲਾ ਗੁਰਦੀਪ ਦਾ ਕਤਲ ਕਰ ਦਿੱਤਾ ਗਿਆ ਸੀ। ਕਰਨਾਲ ਦੇ ਪਿੰਡ ਕੁੰਜਪੁਰਾ 'ਚ ਲੋਕ ਪੀਣ ਵਾਲੇ ਗੰਦੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਲੋਕਾਂ ਦਾ ਗੁੱਸਾ ਪ੍ਰਦਰਸ਼ਨ ਦੇ ਰੂਪ 'ਚ ਫੁੱਟਿਆ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸੜਕ ਜਾਮ ਕੀਤੀ, ਸਰਪੰਚ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਪਿੰਡ 'ਚ ਗੰਦਾ ਪਾਣੀ ਆ ਰਿਹਾ ਜੋ ਪੀਣ ਲਾਇਕ ਨਹੀਂ ਤੇ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਇਸ ਸੰਬੰਧੀ ਕਈ ਵਾਰ ਪ੍ਰਸ਼ਾਸਨ ਤੇ ਸਰਪੰਚ ਨੂੰ ਅਪੀਲ ਕੀਤੀ ਗਈ, ਪਰ ਕੋਈ ਹੱਲ ਨਹੀਂ ਹੋਇਆ।
ਯਮੁਨਾ ਨਗਰ ਦੇ ਮੁਸਤਫਾਬਾਦ ਚ ਭਰੂਣ ਲਿੰਗ ਜਾਂਚ ਗਿਰੋਹ ਦਾ ਪਰਦਾਫਾਸ਼ ਹੋਇਆ। ਕੁਰੂਕਸ਼ੇਤਰ ਤੋਂ ਆਈ ਸਿਹਤ ਮਹਿਕਮੇ ਦੀ ਟੀਮ ਨੇ ਪਹਿਲਾਂ ਤੋਂ ਤੈਅ ਪਲਾਨ ਮੁਤਾਬਕ ਪੰਜਾਹ ਹਜ਼ਾਰ ਰੁਪਏ 'ਚ ਸੌਦਾ ਤੈਅ ਕੀਤਾ। ਕਲੀਨਿਕ ਤੇ ਛਾਪਾ ਮਾਰਿਆ ਤੇ ਮੌਕੇ ਤੇ ਰੰਗੇ ਹੱਥੀਂ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਦੋ ਭੱਜਣ 'ਚ ਕਾਮਯਾਬ ਹੋ ਗਏ। ਵਿਭਾਗ ਨੂੰ ਮੌਕੇ ਤੇ ਇੱਕ ਅਲਟਰਾਸਾਊਂਡ ਮਸ਼ੀਨ, ਕੁਝ ਪਾਬੰਦੀਸ਼ੁਦਾ ਦਵਾਈਆਂ ਤੇ ਪੰਦਰਾਂ ਹਜ਼ਾਰ ਰੁਪਏ ਮਿਲੇ। ਫਰੀਦਕੋਟ ਦੇ ਪੰਜ ਗਰਾਈਂ 'ਚ ਪੁਲਿਸ ਨੇ ਕਾਰਵਾਈ ਕਰਦਿਆਂ ਫਾਇਰਿੰਗ ਕੀਤੀ। ਨਾਕੇਬੰਦੀ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਜਿਵੇਂ ਹੀ ਪੁਲਿਸ ਨੇ ਰੋਕਿਆ, ਉਹ ਡਰ ਕੇ ਭੱਜ ਗਏ। ਦੋਨਾਂ ਨੂੰ ਰੋਕਣ ਦੇ ਬਾਵਜੂਦ ਉਹ ਫਰਾਰ ਹੋ ਗਏ। ਪੁਲਿਸ ਨੌਜਵਾਨਾਂ ਨੂੰ ਰੋਕਣ ਲਈ ਗੋਲੀਆਂ ਵੀ ਚਲਾਈਆਂ, ਜਿਸ 'ਚ ਮੁਲਜ਼ਮ ਜ਼ਖਮੀ ਹੋਏ, ਜਿਨ੍ਹਾਂ ਨੂੰ ਕਾਬੂ ਕਰਕੇ ਹਸਪਤਾਲ ਦਾਖਲ ਕਰਾਇਆ ਗਿਆ। ਹੁਸ਼ਿਆਰਪੁਰ ਹਵੇਲੀ ਰੋਡ ਤੇ ਇੱਕ ਪਲਾਟ ਦੇ ਵਿਵਾਦ ਨੂੰ ਲੈ ਕੇ ਵਿਧਵਾ ਔਰਤ ਨੇ ਪੰਜਾਬ ਦੇ ਇੰਡਸਟਰੀਅਲ ਵਾਈਸ ਚੇਅਰਮੈਨ ਤੇ ਇਲਜ਼ਾਮ ਲਾਏ, ਜਿਸ ਸੰਬੰਧੀ ਉਹਨਾਂ ਐਸਐਚਓ ਮਾਲਪੁਰ, ਐਸਐਚ ਐਸਐਸਪੀ ਹੁਸ਼ਿਆਰਪੁਰ, ਡੀਸੀ ਹੁਸ਼ਿਆਰਪੁਰ ਨੂੰ ਮੁੱਖ ਮੰਤਰੀ ਦੇ ਨਾਂ ਇੱਕ ਲਿਖਤੀ ਸ਼ਿਕਾਇਤ ਦਿੱਤੀ। ਔਰਤ ਦਾ ਇਲਜ਼ਾਮ ਹੈ ਕਿ ਆਪਣੇ ਪਲਾਟ ਦੀ ਚਾਰ ਦੀਵਾਰੀ ਕਰਨ ਲਈ ਗਈ ਤਾਂ ਡਾਕਟਰ ਬਖਸ਼ੀ ਦੇ ਬਾਡੀਗਾਰਡਾਂ ਨੇ ਉਸ ਨੂੰ ਰੋਕਿਆ ਤੇ ਉਸ ਨਾਲ ਧੱਕਾ ਕੀਤਾ। ਇਨ੍ਹੀਂ ਦਿਨੀ ਮਿਰਚ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਚਿਹਰਿਆਂ ਤੇ ਮਾਯੂਸੀ ਛਾਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਨਾਲੋਂ ਮਿਰਚ ਦਾ ਰੇਟ ਅੱਧਾ ਮਿਲ ਰਿਹਾ ਤੇ ਕਾਸ਼ਤ ਦਾ ਮੁੱਲ ਵੀ ਪੂਰਾ ਨਹੀਂ ਆ ਰਿਹਾ, ਜਿਸ ਕਰਕੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਨਾਲ ਹੀ ਆਂਧਰਾ ਪ੍ਰਦੇਸ਼ 'ਚ ਇਸ ਵਾਰ ਮਿਰਚ ਦੀ ਫਸਲ ਜ਼ਿਆਦਾ ਹੋਈ ਹੈ, ਜਿਸ ਕਰਕੇ ਰੇਟ ਡਾਊਨ ਆਇਆ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.